ਪੰਜਾਬੀ ਭਰਾਵੋ, ਜੇਕਰ ਆਪਾਂ ਭਾਨੇ ਸਿੱਧੂ ਵਾਸਤੇ ਨਿਊਯਾਰਕ ਦੇ ਟਾਈਮ ਸਕੇਅਰ ਤੇ ਜਾ ਕੇ ਸਾਰੇ ਆਪਾਂ ਪੰਜਾਬੀ ਭਰਾ ਇਕੱਠੇ ਹੋਈਏ, ਹੱਥਾਂ ਦੇ ਵਿੱਚ ਭਾਨੇ ਸਿੱਧੂ ਦੇ ਪੋਸਟਰ ਫੜ ਕੇ ਪੰਜਾਬ ਸਰਕਾਰ ਨੂੰ ਇਹ ਸੁਨੇਹਾ ਦਈਏ ਕਿ ਜਿਹੜਾ ਤੁਸੀਂ ਪੰਜਾਬ ਦੇ ਨੌਜਵਾਨ ਨੂੰ ਬੇਕਸੂਰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਸ ਨੂੰ ਜਲਦੀ ਤੋਂ ਜਲਦੀ ਰਿਹਾ ਕਰੋ। ਦੋਸਤੋ, ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਅਮਰੀਕਾ ਦੀ ਧਰਤੀ ਤੋਂ, ਟਾਈਮ ਸਕੇਅਰ ਇੱਕ ਬਹੁਤ ਵੱਡੀ ਜਗ੍ਹਾ ਦੋਸਤੋ, ਬਿਲਬੋਰਡ ਹੈ ਉੱਥੇ, ਅਸੀਂ ਉੱਥੇ ਪੰਜ ਸੱਤ ਮਿੰਟ ਦੀ ਭਾਨੇ ਸਿੱਧੂ ਦੀ ਵੀਡੀਓ ਵੀ ਚਲਾਉਣਾ ਚਾਹੁੰਦੇ ਆ। ਸੋ ਦੋਸਤੋ, ਮੇਰਾ ਮੰਨਣਾ ਹੈ ਕਿ ਜੇਕਰ ਅਸੀਂ ਇਹ ਕੰਮ ਕਰਦੇ ਹਾਂ ਤਾਂ ਮੇਰੇ ਭਰਾਵੋ, ਪੰਜਾਬ ਸਰਕਾਰ ਤੇ ਅਸੀਂ ਹੋਰ ਵੀ ਪ੍ਰੈਸ਼ਰ ਬਿਲਡ ਅਪ ਕਰ ਸਕਦੇ ਹਾਂ, ਔਰ ਇਹ ਪ੍ਰੈਸ਼ਰ ਬਿਲਡ ਅਪ ਕਰਨਾ ਸਾਡੇ ਫਰਜ਼ਾਂ ਦੇ ਵਿੱਚੋਂ ਇੱਕ ਵੱਡਾ ਫਰਜ਼ ਹੈ। ਦੋਸਤੋ, ਜੇਕਰ ਤੁਸੀਂ ਪੰਜਾਬ, ਪੰਜਾਬੀਅਤ ਤੇ ਆਪਣੀ ਕਮਿਊਨਿਟੀ ਨੂੰ ਪਿਆਰ ਕਰਦੇ ਹੋ, ਮੈਂ ਸਮਝਦਾ ਕਿ ਤੁਸੀਂ ਇਸ ਸੁਨੇਹੇ ਨੂੰ ਜ਼ਰੂਰ ਕਬੂਲ ਕਰੋਗੇ ਔਰ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਨਾਲ ਸੰਪਰਕ ਕਰਕੇ ਇਸ ਵੱਡੇ ਇਕੱਠ ਦਾ ਰੂਪ ਧਾਰਨ ਕਰ ਸਕਦੇ ਆ, ਜੇਕਰ ਮੇਰੇ ਪੰਜਾਬੀ ਭਰਾ ਇਹ ਦਿਲੋਂ ਚਾਹਣ। ਸੋ ਦੋਸਤੋ, ਪੋਸਟਰ ਮੈਂ ਛਪਾ ਲਵਾਂਗਾ, ਹੋਰ ਵੀ ਜਿਹੜੀ ਤੁਸੀਂ ਮੈਨੂੰ ਸੇਵਾ ਲਾਓਗੇ ਮੈਂ ਨਿਭਾ ਦਊਂਗਾ, ਪਰ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਮੈਂ ਇੱਥੇ ਇਕੱਲਾ, ਮੈਨੂੰ ਕੋਈ ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ ਇੱਥੇ ਅਮਰੀਕਾ 'ਚ ਆਏ ਨੂੰ, ਪਰ ਦੋਸਤੋ, ਮੇਰੇ ਦਿਲ ਦੇ ਵਿੱਚ ਆਪਣੀ ਪੰਜਾਬੀ, ਆਪਣੀ ਕਮਿਊਨਿਟੀ ਔਰ ਬੇਕਸੂਰ ਭਾਨੇ ਸਿੱਧੂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਇਸ ਵਾਸਤੇ ਬਹੁਤ ਦਰਦ ਹੈ। ਸੋ ਦੋਸਤੋ, ਵੀਡੀਓ ਬਹੁਤ ਨਾ ਲੰਬੀ ਕਰਾਂ ਤਾਂ ਲਾਸਟ 'ਚ ਸਿਰਫ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਕਿਰਪਾ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਨਾਲ ਸੰਪਰਕ ਕਰ ਲਓ, ਤਾਂ ਕਿ ਆਪਾਂ ਆਉਂਦੇ ਸ਼ਨੀਵਾਰ ਨੂੰ ਉੱਥੇ ਇੱਕ ਵੱਡਾ ਇਕੱਠ ਰੱਖ ਸਕੀਏ। ਸਤਿ ਸ਼੍ਰੀ ਅਕਾਲ ਦੋਸਤੋ, ਜਿਉਂਦੇ ਵਸਦੇ ਰਹੋ।